ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇ, ਮਸ਼ੀਨ ਵਰਕ ਦੇ ਸੂਟ ਰਹਿਣਗੇ। ਜਿੱਦਾਂ ਕਿ ਹਨਾ ਪਸ਼ਮੀਨੇ ਦੇ ਉੱਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਭੈਣਾਂ ਨੇ ਕਲਰ ਵਗੈਰਾ ਸਿਲੈਕਟ ਕਰਕੇ ਹਨਾ ਆਪਣੇ ਸੂਟ ਨੇਗੇ ਦੇ ਚੁੱਕੀਆਂ ਨੇਗੀਆਂ। ਤੁਸੀਂ ਵੀ ਇਸ ਤਰ੍ਹਾਂ ਸੋਹਣੇ ਸੋਹਣੇ ਵਰਕ ਕਰਵਾ ਸਕਦੇ ਹੋ। ਕੰਮ ਹੈਗਾ ਜਿਹੜਾ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈਗਾ। ਸਾਰਾ ਜਿਹੜਾ ਕੰਮ ਹੈਗਾ ਇਹ ਮਸ਼ੀਨ ਦਾ ਹੈਗਾ, ਵਿੱਚ ਸਾਰਾ ਦੇਖੋ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ ਹੈਗਾ। ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈਗੀ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਬਣਾ ਸਕਦੇ ਹੋ, ਕੋਈ ਵੀ ਫੈਬਰਿਕ ਤੇ ਬਣਾ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਦੇਖ ਕੇ ਰੈਡੀ ਕਰਵਾ ਸਕਦੇ ਹੋ ਸੂਟ। ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਹੈਗਾ ਤਿਆਰ ਕਰਵਾ ਸਕਦੇ ਹੋਗੇ। ਲਓ ਜੀ, ਸਾਰਾ ਇਹ ਹੱਥੀਂ ਮਸ਼ੀਨ ਦਾ ਕੰਮ ਕੀਤਾ ਹੋਇਆ ਹੈਗਾ, ਵਿੱਚ ਮਿਰਰ ਵਰਕ ਦਾ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹਦੀਆਂ ਬਾਹਾਂ ਰਹਿਣਗੀਆਂ, ਬਾਹਾਂ ਦੇ ਉੱਪਰ ਤੁਸੀਂ ਵਰਕ ਦੇਖ ਸਕਦੇ ਹੋਗੇ। ਇਹ ਕਸਟਮਰ ਦਾ ਆਪਣਾ ਡਿਜ਼ਾਈਨ ਸੀਗਾ, ਤੁਸੀਂ ਵੀ ਇਸ ਤਰ੍ਹਾਂ ਆਪਣਾ ਡਿਜ਼ਾਈਨ ਸੈਂਡ ਕਰਕੇ ਸਾਨੂੰ ਸੋਹਣੇ ਸੋਹਣੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋ। ਘੇਰਾ ਤੇ ਬਾਜ਼ੂ ਹੈਗਾ। ਪਸ਼ਮੀਨੇ ਦੇ ਵਿੱਚ ਬਹੁਤ ਸਾਰੇ ਕਲਰ ਨੇ, ਇਹਨੂੰ ਟੂ ਟੋਨ ਤੇ ਵੀ ਕਰਾ ਸਕਦੇ ਹੋ, ਸਿਲਕ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਜਿਹੜੀ ਕਢਾਈ ਹੈਗੀ ਸੋਹਣੀ ਲੱਗੂਗੀ। ਲਓ ਜੀ, ਨੈਕਸਟ ਸੂਟ ਹੈਗਾ ਜੀ ਮਹਿੰਦੀ ਦੇ ਵਿੱਚ ਹੈਗਾ, ਸਿੰਪਲ ਪਸ਼ਮੀਨੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹ ਘੇਰਾ ਵਰਕ ਕੀਤਾ ਹੋਇਆ ਹੈਗਾ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਫੈਬਰਿਕ ਤੇ ਕਰਾ ਸਕਦੇ ਹੋਗੇ। ਜੇ ਤੁਸੀਂ ਪਸ਼ਮੀਨੇ ਤੇ ਹੀ ਕਰਾਉਣਾ ਚਾਹੁੰਦੇ ਹੋ, ਸੇਮ ਕਲਰ ਵੀ ਅਵੇਲੇਬਲ ਹੈਗਾ ਗਾ। ਇਹ ਵਾਲੀਆਂ ਰਹਿਣਗੀਆਂ ਬਾਹਾਂ ਰਹਿਣਗੀਆਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਨਾਲ ਆਪਾਂ ਕੱਟ ਵਰਕ ਦਿੱਤਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ। ਇਹ ਵੀ ਕਸਟਮਰ ਦਾ ਆਪਣਾ ਡਿਜ਼ਾਈਨ ਸੀਗਾ। ਤੁਸੀਂ ਵੀ ਇਸ ਤਰ੍ਹਾਂ ਆਪਣੇ ਡਿਜ਼ਾਈਨ ਸ਼ੇਅਰ ਕਰਕੇ ਸੂਟ ਹੈਗਾ ਜਿਹੜਾ ਆਰਡਰ ਦੇ ਸਕਦੇ ਹੋਗੇ। ਲਓ ਜੀ, ਹੁਣ ਇਸ ਤੋਂ ਬਾਅਦ ਹੈਗਾ ਜੀ ਬਰਬਰੀ ਦਾ ਸੂਟ ਹੈ, ਵੀ ਕਸਟਮਰ ਦਾ ਸੂਟ ਹੈਗਾ। ਤੇ ਇਹਨੂੰ ਹਨਾ ਦੇਖੋ ਤੁਸੀਂ, ਆਪਾਂ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਸੂਟ ਨੂੰ ਦੇਖੋ ਪੈਚ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਾਂ ਕੰਮ ਕੀਤਾ ਹੈਗਾ। ਇਹ ਵੀ ਸਾਰਾ ਮਸ਼ੀਨ ਦਾ ਕੰਮ ਹੈ। ਇਹ ਸਾਡਾ ਆਪਣਾ ਖੁਦ ਦਾ ਡਿਜ਼ਾਈਨ ਹੈਗਾ। ਕਸਟਮਰ ਨੇ ਸਾਡੇ ਤੇ ਗੱਲ ਛੱਡੀ ਸੀਗੀ ਵੀ ਤੁਸੀਂ ਹਨਾ ਵੀ ਆਪਣੇ ਅਕੋਰਡਿੰਗ ਸੂਟ ਹੈ ਜਿਹੜਾ ਰੈਡੀ ਕਰਵਾ ਦਿਓ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਰਹੂਗਾ ਤੇ ਇਹਨੂੰ ਤੁਸੀਂ ਕੋਈ ਵੀ ਪ੍ਰਿੰਟ ਸੂਟ ਤੇ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈਗਾ, ਡਿਜ਼ਾਈਨ ਤੁਸੀਂ ਇਹ ਵਾਲਾ ਦੇ ਸਕਦੇ ਹੋ। ਸਕਰੀਨਸ਼ਾਟ ਲੈ ਲਿਓ ਇਹ ਵਾਲੇ ਡਿਜ਼ਾਈਨ ਦਾ। ਲਓ ਜੀ, ਠੀਕ ਹੈ ਜੀ, ਇਹ ਰਹੂਗਾ ਜੀ ਇਹਦਾ ਘੇਰਾ ਰਹੂਗਾ, ਇਦਾਂ ਹੀ ਰਹਿਣਗੀਆਂ ਬਾਹਾਂ ਰਹਿਣਗੀਆਂ। ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖੋ ਸਾਰਾ ਕਲਰ ਆਪਾਂ ਸੂਟ ਨਾਲ ਦੇ ਪਾਏ ਨੇਗੇ ਵਿੱਚ ਹਨਾ, ਜਿੰਨੇ ਵੀ ਕਲਰ ਸੂਟ ਦੇ ਵਿੱਚ ਸੀਗੇ ਤੇ ਥੋੜਾ ਬਹੁਤਾ ਇੱਕ ਅੱਧਾ ਕਲਰ ਆਪਾਂ ਹੋਰ ਐਡ ਕਰਕੇ ਲਾਈਟ ਡਾਰਕ ਦਾ ਕੰਬੀਨੇਸ਼ਨ ਕਰਕੇ ਤਾਂ ਇਸ ਤਰ੍ਹਾਂ ਆਪਾਂ ਸੂਟ ਨੂੰ ਕਾਫੀ ਜ਼ਿਆਦਾ ਸੋਹਣਾ ਬਣਾਇਆ। ਬਰਬਰੀ ਦੇ ਮੈਚਿੰਗ ਸੂਟ ਵੀ ਨੇ, ਤੁਸੀਂ ਸਲਵਾਰ ਤੇ ਕੰਮ ਵੀ ਕਰਾ ਸਕਦੇ ਹੋਗੇ। ਬਰਬਰੀ ਦੇ ਬਹੁਤ ਸਾਰੇ ਆਪਾਂ ਸੂਟਾਂ ਦੇ ਡਿਜ਼ਾਈਨ ਪਾਉਂਦੇ ਰਹਿਣਗੇ ਪਿਛਲੀ ਵੀਡੀਓ 'ਚ, ਜੇ ਕੋਈ ਅਵੇਲੇਬਲ ਹੋਇਆ ਤਾਂ ਤੁਸੀਂ ਇਦਾਂ ਦਾ ਡਿਜ਼ਾਈਨ ਹੈ ਰੈਡੀ ਕਰਵਾ ਸਕਦੇ ਹੋਗੇ।
ਤੇ ਇਸ ਤੋਂ ਬਾਅਦ ਆ ਜਾਊਗਾ ਜੀ ਸੂਟ ਹੈਗਾ ਜਿਹੜਾ, ਇਹ ਵਾਲਾ ਡਿਜ਼ਾਈਨ ਆਪਣਾ ਬਹੁਤ ਹੀ ਜ਼ਿਆਦਾ ਆਪਾਂ ਬਣਾ ਚੁੱਕੇ ਆਂਗੇ ਇਹ ਵਾਲਾ ਡਿਜ਼ਾਈਨ। ਤੇ ਇਹਦਾ ਰਹੂਗਾ ਜੀ ਵੀ ਸ਼ੇਪ ਨੈਕ ਰਹੂਗਾ। ਲਓ ਜੀ, ਇਹ ਵੀ ਕਸਟਮਰ ਦਾ ਸੂਟ ਹੈਗਾ। ਇਹਨੂੰ ਵੀ ਤੁਸੀਂ ਹਨਾ ਜਿੱਦਾਂ ਕਿ ਸਿਲਕ ਪਸ਼ਮੀਨੇ ਤੇ ਰੈਡੀ ਕਰਵਾਓਗੇ ਸੂਟ ਨੂੰ, ਬਹੁਤ ਜ਼ਿਆਦਾ ਸੋਹਣਾ ਉੱਠੂਗਾ। ਇਹ ਜਿਹੜਾ ਕੰਮ ਹੈਗਾ ਆਰੀ ਦਾ ਹੋਇਆ ਹੋਇਆ ਹੈਗਾ। ਟੂ ਟੋਨ ਪਸ਼ਮੀਨੇ, ਸਿਲਕ ਪਸ਼ਮੀਨੇ ਦੇ ਉੱਪਰ ਹਨਾ ਇਹ ਜਿਹੜਾ ਆਰੀ ਦਾ ਵਰਕ ਹੈਗਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤਾਂ ਤੁਸੀਂ ਇਹਨੂੰ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਰ ਕਲਰ ਆਪਣੇ ਕੋਲੇ ਹੈਗੇ ਨੇ ਟੂ ਟੋਨ ਪਸ਼ਮੀਨੇ ਦੇ ਵਿੱਚ। ਜਿੱਦਾਂ ਦਾ ਤੁਸੀਂ ਸਾਨੂੰ ਕਲਰ ਕਹੋਗੇ, ਉਦਾਂ ਦਾ ਆਪਾਂ ਰੈਡੀ ਕਰ ਦਾਂਗੇ। ਇਸ ਤਰ੍ਹਾਂ ਇਹਦਾ ਦੇਖੋ ਵੀ ਸ਼ੇਪ ਨੈਕ ਹੈਗਾ। ਤੁਸੀਂ ਰਾਊਂਡ ਦੇ ਵਿੱਚ ਕਰਾਉਣਾ ਚਾਹੁੰਦੇ ਹੋਗੇ, ਸਕੁਅਰ ਦੇ ਵਿੱਚ ਕਰਾਉਣਾ ਚਾਹੁੰਦੇ ਹੋਗੇ, ਜਿੱਦਾਂ ਵੀ ਤੁਸੀਂ ਹਨਾ ਨੈਕ ਦੀ ਸ਼ੇਪ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤਾਂ ਉਸ ਤਰ੍ਹਾਂ ਆਪਾਂ ਸ਼ੇਪ ਹੈਗੀ ਰੈਡੀ ਕਰ ਦਾਂਗੇ। ਠੀਕ ਹੈ ਜੀ। ਜੇ ਤੁਸੀਂ ਵੀ ਸ਼ੇਪ ਲਾਈਕ ਕਰਦੇ ਹੋ, ਹੁਣ ਤੱਕ ਜਿੰਨੇ ਵੀ ਸੂਟ ਰੈਡੀ ਹੋ ਕੇ ਗਏ ਨੇਗੇ ਵੀ ਸ਼ੇਪ ਤੇ ਹੀ ਗਏ ਨੇਗੇ। ਥੋੜਾ ਜਿਹਾ ਇਹ ਕਲਰ ਹੈ ਕੈਮਰੇ ਦੇ ਵਿੱਚ ਲਾਈਟ ਆ ਰਿਹਾ ਹੈਗਾ, ਇਹਦਾ ਮਤਲਬ ਥੋੜਾ ਜਿਹਾ ਡਾਰਕ ਹੈਗਾ। ਸਾਰੇ ਇਹਦੇ ਦੇਖੋ ਹਨਾ ਬੂਟੀ ਰਹੂਗੀ ਇਸ ਤਰ੍ਹਾਂ ਫਰੰਟ ਤੇ। ਇਸ ਤਰ੍ਹਾਂ ਤੁਹਾਡੇ ਲੈਂਥ ਘੇਰੇ ਅਕੋਰਡਿੰਗ ਇਹ ਸੂਟ ਹੈਗਾ ਰੈਡੀ ਹੋਊਗਾ। ਤੇ ਇਸ ਤੋਂ ਬਾਅਦ ਇਹ ਵਾਲੀਆਂ ਰਹਿਣਗੀਆਂ ਬਾਹਾਂ। ਬਾਹਾਂ ਤੇ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਤੇ ਬਾਹਾਂ ਇਹਦੀਆਂ ਹੈਵੀ ਨੇਗੀਆਂ। ਲਓ ਜੀ, ਤੇ ਪ੍ਰਾਈਸ ਹਨਾ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿੱਦਾਂ ਵੀ ਤੁਸੀਂ ਚਾਹੋਗੇ ਉਸ ਤਰ੍ਹਾਂ ਮੇਰੇ ਤੋਂ ਪ੍ਰਾਈਸ ਹੈ WhatsApp ਤੇ ਕਨਫਰਮ ਕਰ ਲਿਓ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਕਿਉਂਕਿ ਜਿੱਦਾਂ ਦਾ ਤੁਸੀਂ ਫੈਬਰਿਕ ਲਗਾਉਣਾ ਹੈਗਾ, ਜਿਵੇਂ ਵੀ ਹਨਾ ਜਿਵੇਂ ਦਾ ਤੁਸੀਂ ਦੁਪੱਟਾ ਲਗਾਉਣਾ ਹੈਗਾ, ਉਸ ਅਕੋਰਡਿੰਗ ਤੁਹਾਨੂੰ ਪ੍ਰਾਈਸ ਹੈ ਦੱਸਿਆ ਜਾਊਗਾ। ਹੁਣ ਜਿਹੜਾ ਕਲਰ ਹੈਗਾ ਪਰਫੈਕਟ ਆ ਰਿਹਾ ਹੈਗਾ। ਤੇ ਇਹ ਮੈਂ ਦੁਬਾਰਾ ਤਾਂ ਰੱਖਿਆ ਸੂਟ ਕਿਉਂਕਿ ਤੁਹਾਨੂੰ ਕਲਰ ਦਾ ਪਤਾ ਲੱਗ ਜੇ। ਹੋਰ ਬਹੁਤ ਸਾਰੇ ਕਲਰ ਨੇ, ਕਾਟਨ ਤੇ ਰੈਡੀ ਕਰਾਉਣਾ, ਕਾਟਨ ਸਟੱਫ ਵੀ ਪਿਆ ਆਪਣੇ ਕੋਲੇ, ਤੁਸੀਂ ਜਿਹਤੇ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਇਹ ਮੈਂ ਵੀਅਰ ਕੀਤਾ ਹੋਇਆ ਸੀਗਾ ਸੂਟ, ਸੇਮ ਕਲਰ ਤੇ ਕੀਤਾ ਹੋਇਆ ਸੀਗਾ, ਸੇਮ ਡਿਜ਼ਾਈਨ ਸੀਗਾ। ਜੇ ਤੁਸੀਂ ਇਹਨੂੰ ਹੋਰ ਕਲਰ ਤੇ ਵੀ ਰੈਡੀ ਕਰਾਉਣਾ ਚਾਹੁੰਦੇ ਹੋਗੇ, ਹੋਰ ਕਲਰ ਤੇ ਵੀ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਇਹ ਵਾਲਾ ਕਸਟਮਰ ਦਾ ਸੂਟ ਹੈਗਾ। ਲਓ ਜੀ, ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਸੇਲਿੰਗ ਲਈ ਸੂਟ ਹਨਾ। ਸੇਲ ਲਈ ਸੂਟ ਹਜੇ ਆਪਾਂ ਰੈਡੀ ਨਹੀਂ ਕਰਵਾਏ, ਹੌਲੀ ਹੌਲੀ ਆਪਾਂ ਅੱਗੇ ਲੈ ਕੇ ਆਵਾਂਗੇ ਹਨਾ। ਲਓ ਜੀ, ਇਹ ਸਾਰਾ ਆ ਜਾਊਗਾ ਜੀ, ਫਰੰਟ ਤੇ ਵਰਕ ਆ ਜਾਊਗਾ। ਇਹ ਨੈਕ ਬਣਿਆ ਹੋਇਆ ਹੈਗਾ ਤੇ ਇਹ ਨੈਕ ਦੇਖੋ ਤੁਸੀਂ ਦੇਖ ਸਕਦੇ ਹੋ, ਆਰੀ ਤੇ ਪਫ ਦਾ ਕੰਮ ਕੀਤਾ ਹੋਇਆ ਹੈਗਾ। ਸਾਰੇ ਦੇਖੋ ਸੈਂਟਰ ਪੈਨਲ ਹੈ, ਆਰੀ ਜਰੀ ਦਾ ਕੰਮ ਕੀਤਾ ਹੋਇਆ ਹੈ, ਸੈਂਟਰ ਦੇ ਵਿੱਚ ਆ ਜਾਊਗਾ ਸਾਰਾ ਕੰਮ ਹਨਾ। ਤੇ ਇਹ ਨੈਕ ਹੈਗਾ, ਸੇਮ ਇਹਦਾ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਬਾਹਾਂ ਤੇ ਰਹੂਗਾ। ਬਾਟਮ ਤੇ ਕੋਈ ਵੀ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਇੰਨਾ ਕੁ ਬਾਟਮ ਤੇ ਕੰਮ ਕਰਵਾ ਸਕਦੇ ਹੋਗੇ। ਜੇ ਤੁਸੀਂ ਸਕਿਪ ਕਰਾਉਣਾ ਚਾਹੁੰਦੇ ਹੋ, ਸਕਿਪ ਕਰਵਾ ਸਕਦੇ ਹੋਗੇ। ਸੇਮ ਇਹਦਾ ਜਿੱਦਾਂ ਕਿ ਮੈਂ ਵੀਅਰ ਕੀਤਾ ਸੀਗਾ ਹਨਾ, ਬੈਕ ਨੈਕ ਬਣਿਆ ਹੋਇਆ ਸੀਗਾ।
ਲਓ ਜੀ, ਬਹੁਤ ਸਾਰੇ ਸੂਟ ਬਣਾ ਚੁੱਕੇ ਆਂਗੇ ਇਹਦੇ ਨਾਲ ਦੇ। ਤੇ ਇੱਕ ਪਰਪਲ ਦੇ ਵਿੱਚ ਇਹ ਸੂਟ ਹੈਗਾ ਰੈਡੀ ਪਿਆ ਹੈਗਾ, georgette purple, dark purple shade ਹੈਗਾ, ਵਿਦ ਪਿਓਰ ਔਰਗੈਂਜ਼ਾ ਦੁਪੱਟਾ। ਤੇ ਮੇਰੇ ਤੋਂ ਨਾ ਤੁਸੀਂ ਪਿਕਚਰ ਮੈਂ ਤੁਹਾਨੂੰ ਦਿਖਾਈ ਦਿੰਨੀ ਹੈਗੀ, ਉਹ ਇਹ ਵਾਲਾ ਰੈਡੀ ਪਿਆ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਕੋਈ ਵੀ ਭੈਣ ਨੂੰ ਨਾ ਕਾਹਲੀ ਹੁੰਦੀ ਹੈਗੀ ਵੀ ਟਾਈਮ ਘੱਟ ਹੁੰਦਾ ਹੈਗਾ, ਤੇ ਵਿੱਚ ਆਪਾਂ ਇਹ ਇੱਕ ਪੀਸ ਹੈਗਾ ਰੈਡੀ ਕਰਵਾ ਲਿਆ ਸੀਗਾ। ਸੇਮ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਸੇਮ ਮੇਰੇ ਸੂਟ, ਮੇਰੇ ਕਲਰ ਨਾਲ ਦਾ ਹੈਗਾ। ਇਹ ਵਾਲਾ ਵੀ ਜਾਰਜਟ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਇਹ ਨੈਕ ਰਹੂਗਾ, ਸੇਮ ਸਟਾਈਲ ਰਹੂਗਾ, ਸੈਂਟਰ ਦੇ ਵਿੱਚ ਵਰਕ ਰਹੂਗਾ ਤੇ ਬੈਕ ਨੈਕ ਬਣਿਆ ਹੋਇਆ ਹੈਗਾ। ਸਾਰਾ ਸੇਮ ਸੂਟ ਹੈਗਾ, ਡਿਟੋ ਰੈਡੀ ਕੀਤਾ ਹੋਇਆ। ਬੈਕ ਨੈਕ ਬਣਿਆ ਹੋਇਆ ਹੈਗਾ ਤੇ ਬਾਹਾਂ ਬਣੀਆਂ ਹੋਈਆਂ ਨੇਗੀਆਂ ਸੇਮ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਸ਼ੋਅ ਕੀਤੀਆਂ ਨੇਗੀਆਂ। ਇਹ ਵਾਲਾ ਸੂਟ, ਇਹ ਪੀਸ ਰੈਡੀ ਹੈ ਐਟ ਏ ਟਾਈਮ। ਜੇ ਕਿਸੇ ਨੇ ਵੀ ਲੈਣਾ ਹੋਵੇ ਹਨਾ, ਕਾਹਲੀ ਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਹ ਵਾਲਾ ਰਹੂਗਾ, ਬਾਹਾਂ ਦੇ ਉੱਪਰ ਕੰਮ ਰਹੂਗਾ। ਦੇਖੋ ਇਹ ਕਲਰ ਤੇ ਵੀ ਕਿੰਨਾ ਸੋਹਣਾ ਵਰਕ ਉੱਠ ਕੇ ਆਇਆ ਹੈਗਾ ਹਨਾ। ਤੇ ਤਾਂ ਹੀ ਮੈਂ ਕਹਿ ਰਹੀ ਹੁੰਨੀ ਆ, ਤੁਸੀਂ ਸਾਡੇ ਤੇ ਗੱਲ ਵੀ ਛੱਡ ਸਕਦੇ ਹੋ, ਆਪਣਾ ਡਿਜ਼ਾਈਨ ਭੇਜ ਦਿਓ, ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਪੂਰਾ ਵਧੀਆ ਕਰਕੇ ਦੇਵਾਂਗੇ। ਲਓ ਜੀ, ਠੀਕ ਹੈ ਜੀ, ਜਿੱਦਾਂ ਦਾ ਤੁਸੀਂ ਕਲਰ ਸਿਲੈਕਟ ਕਰੋਗੇ, ਜਿਵੇਂ ਦਾ ਤੁਸੀਂ ਫੈਬਰਿਕ ਸਿਲੈਕਟ ਕਰੋਗੇ, ਉਸ ਅਕੋਰਡਿੰਗ ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਪੂਰਾ ਸੋਹਣਾ ਕੰਮ ਕਰਕੇ ਦਵਾਂਗੇ ਆਪਾਂ। ਸਾਰਾ ਕੰਮ ਹੱਥੀਂ ਮਸ਼ੀਨ ਦਾ ਹੋਊਗਾ। ਲਓ ਜੀ, ਇਹਦੇ ਵਿੱਚ ਤੁਸੀਂ ਉਹ ਦੂਜਾ ਸੂਟ ਲੈ ਸਕਦੇ ਹੋਗੇ। ਤੇ ਇਹ ਮੇਰੇ ਦੇਖੋ ਸੂਟ ਪਾਇਆ ਹੋਇਆ ਸੀਗਾ ਗ੍ਰੀਨ ਕਲਰ ਦਾ, ਇਹਦੇ ਨਾਲ ਦੇ ਕਸਟਮਰ ਦੇ ਸੂਟ ਹੋਰ ਵੀ ਰੈਡੀ ਹੋ ਰਹੇ ਨੇ, ਸੇਮ ਕਲਰ ਤੇ ਹੋ ਰਹੇ ਨੇ, ਬਾਕੀ ਜਿੱਦਾਂ ਦਾ ਮੈਂ ਪਾਇਆ ਹੋਇਆ ਸੀਗਾ। ਤੇ ਇਹਨਾਂ ਨੇ ਇਹ ਵਾਲੇ ਸਟੱਫ ਤੇ ਰੈਡੀ ਕਰਵਾਇਆ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ ਵੀ ਸ਼ੇਪ, ਤੁਸੀਂ ਦੇਖ ਸਕਦੇ ਹੋਗੇ ਨੈਕ ਬਣਿਆ ਹੋਇਆ ਹੈਗਾ, ਵੀ ਸ਼ੇਪ ਨੈਕ ਬਣਿਆ ਹੋਇਆ ਹੈਗਾ ਸਟਾਈਲ। ਤੇ ਤੁਸੀਂ ਰਾਊਂਡ ਵੀ ਕਰਾ ਸਕਦੇ ਹੋ, ਕੋਈ ਵੀ ਕਰਵਾ ਲਓ ਹਨਾ। ਸੈਂਟਰ ਪੈਨਲ ਨੇਗੇ, ਸੇਮ ਜਿੱਦਾਂ ਦਾ ਮੇਰਾ ਵਰਕ ਸੀਗਾ ਉਸ ਤਰ੍ਹਾਂ ਦਾ ਹੀ ਕੀਤਾ ਹੈਗਾ ਆਪਾਂ। ਲਓ ਜੀ, ਇਹ ਆ ਜਾਊਗਾ ਘੇਰੇ ਦੇ ਉੱਪਰ ਕੰਮ ਆ ਜਾਊਗਾ ਸਾਰਾ, ਬਹੁਤ ਹੈਵੀ ਕੰਮ ਕੀਤਾ ਹੋਇਆ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈਗੀ, ਨੀਟ ਐਂਡ ਕਲੀਨ ਕੰਮ ਮਿਲੂਗਾ ਤੁਹਾਨੂੰ। ਤੇ ਬਾਹਾਂ ਵੀ ਇਹਦੀਆਂ ਹੈਵੀ ਨੇਗੀਆਂ। ਲਓ ਜੀ, ਬਾਟਮ ਦੇ ਉੱਤੇ ਕੋਈ ਵੀ ਵਰਕ ਨਹੀਂ ਹੈਗਾ, ਇਹ ਵਾਲੀਆਂ ਰਹਿਣਗੀਆਂ, ਬਾਜੂ ਰਹਿਣਗੀਆਂ, ਬਾਟਮ ਤੇ ਕੋਈ ਵੀ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤੁਸੀਂ ਦੱਸ ਸਕਦੇ ਹੋ, ਇਹਦੇ ਵਿੱਚੋਂ ਥੋੜਾ ਬਹੁਤਾ ਵਰਕ ਹੈਗਾ, ਜਿੱਦਾਂ ਕਿ ਇਹ ਵਾਲੀ ਚੀਜ਼ ਹੈ ਨਾ, ਇਦਾਂ ਐਡ ਹੋ ਜਾਊਗੀ ਬਾਟਮ ਦੇ ਵਿੱਚ। ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਆਪਾਂ ਤੁਹਾਨੂੰ ਦਿਖਾਉਣੇ ਆਂਗੇ।
ਲਓ ਜੀ, ਇਹ ਵੀ ਪਸ਼ਮੀਨੇ ਦੇ ਉੱਪਰ ਰੈਡੀ ਹੈ ਸੂਟ। ਜੇ ਕਿਸੇ ਭੈਣ ਨੇ ਲੈਣਾ ਹੋਊਗਾ ਤਾਂ ਤੁਸੀਂ ਲੈ ਸਕਦੇ ਹੋ। ਵਿੱਚ ਕੋਸ਼ਿਸ਼ ਕਰਦੇ ਹਾਂ ਵੀ ਇੱਕ ਦੋ ਸੂਟ ਆਪਾਂ ਰੈਡੀ ਰੱਖਿਆ ਕਰੀਏ, ਕਿਉਂਕਿ ਬਹੁਤ ਸਾਰੀ ਡਿਮਾਂਡ ਆਉਂਦੀ ਹੈ ਵੀ ਸਾਨੂੰ ਸੂਟ ਜਲਦੀ ਚਾਹੀਦਾ ਹੈ ਨਾ। ਵਰਕ ਵਗੈਰਾ ਤਾਂ ਚਲੋ ਪਸੰਦ ਕਰ ਲੈਂਦੇ ਨੇਗੇ ਸਾਰੇ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਤੇ ਨਾਲ ਇਹਦੇ ਬਾਹਾਂ ਤੇ ਕੰਮ ਕੀਤਾ ਹੋਇਆ, ਸਿਰਫ ਇੰਨਾ ਹੀ ਕੰਮ ਕੀਤਾ ਹੋਇਆ ਹੈਗਾ। ਜਿਹੜੀਆਂ ਭੈਣਾਂ ਜ਼ਿਆਦਾ ਪੈਸੇ ਨਹੀਂ ਲਗਾਉਣਾ ਚਾਹੁੰਦੀਆਂ ਨਾ, ਤਾਂ ਤੁਸੀਂ ਇਹ ਵਾਲਾ ਵਰਕ ਹੈਗਾ, ਸੂਟ ਹੈਗਾ ਜਿਹੜਾ ਲੈ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਗ ਜੈਗ ਪਏ ਨੇਗੇ, ਫਿਰ ਆਪਾਂ ਵਰਕ ਕੀਤਾ ਹੈਗਾ ਘੇਰੇ ਤੇ ਵੀ ਸੇਮ। ਕਲਰ ਬਹੁਤ ਸੋਹਣਾ, ਕਲਰ ਕੰਬੀਨੇਸ਼ਨ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਚਨੂਨ ਸ਼ਿਫੋਨ ਦਾ ਸੂਟ ਹੈਗਾ ਪ੍ਰਿੰਟ, ਹਨਾ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ। ਇਹ ਵਾਲਾ ਸੂਟ ਦੇਖੋ ਨਾ, ਕਲਰ ਵੀ ਤੁਸੀਂ ਦੇਖੋ, ਪ੍ਰਿੰਟ ਦੇ ਉੱਪਰ ਆਪਾਂ ਵਰਕ ਕੀਤਾ ਹੈਗਾ। ਇਸ ਤਰ੍ਹਾਂ ਵੀ ਸ਼ੇਪ ਨੈਕ ਹੈਗਾ, ਮਿਰਰ ਵਰਕ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕੰਮ ਨੀਟ ਐਂਡ ਕਲੀਨ ਹੈ ਵਿੱਚ। ਤੇ ਥੋੜ੍ਹੇ ਜਿਹੇ ਆਪਾਂ ਕਲਰ ਐਡ ਕੀਤੇ ਨੇਗੇ ਜੋ ਵੀ ਸੂਟ ਦੇ ਵਿੱਚ ਸੀ। ਥੋੜ੍ਹਾ ਜਿਹਾ ਇੱਕ ਦੋ ਨੰਬਰ ਆਪਾਂ ਡਾਰਕ ਰੱਖਣਾ ਪੈਂਦਾ ਹੈ, ਡਾਰਕ ਲਾਈਟ। ਤੇ ਨੈਕ ਦੀ ਸ਼ੇਪ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ ਤੇ ਨਾਲ ਬਾਹਾਂ ਦਾ ਕੰਮ ਕੀਤਾ ਹੋਇਆ, ਇਸ ਤਰ੍ਹਾਂ ਬਾਹਾਂ ਤੇ ਕੰਮ ਆ ਜਾਊਗਾ, ਠੀਕ ਹੈ ਜੀ। ਤੇ ਨਾਲ ਆ ਜਾਊਗਾ ਜੀ ਬਾਟਮ ਤੇ ਵਰਕ ਆ ਜਾਊਗਾ ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਪ੍ਰਿੰਟ ਸੂਟਾਂ ਨੂੰ ਇਸ ਤਰ੍ਹਾਂ ਮਤਲਬ ਸੋਹਣਾ ਸੋਹਣਾ ਡਿਜ਼ਾਈਨ ਕਰਵਾ ਸਕਦੇ ਹੋਗੇ ਤੇ ਕੋਈ ਵੀ ਪ੍ਰਿੰਟ ਸਿਲੈਕਟ ਕਰ ਲਿਆ ਕਰੋ ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਕਰਕੇ ਤੁਹਾਨੂੰ ਸੂਟ ਦੇਵਾਂਗੇ। ਲਓ ਜੀ, ਇਸ ਤੋਂ ਬਾਅਦ ਫਿਰ ਹੈਗਾ ਜੀ ਇੱਕ ਸੂਟ ਹੋਰ ਹੈਗਾ, ਜਿੱਦਾਂ ਕਿ ਇਹ ਸਟਿਚ ਕੀਤਾ ਹੋਇਆ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਨ ਸੇਮ ਫੈਬਰਿਕ ਤੇ ਸੂਟ ਦਿਖਾਇਆ ਹੈਗਾ। ਇਸ ਤਰ੍ਹਾਂ ਇਹਦੇ ਹੈਗਾ ਜੀ, ਇਸ ਤਰ੍ਹਾਂ ਵਰਕ ਕੀਤਾ ਹੋਇਆ, ਸੈਂਟਰ ਦੇ ਵਿੱਚ ਵਰਕ ਹੈਗਾ ਸਾਰਾ ਤੇ ਬਾਹਾਂ ਦੇ ਉੱਪਰ ਤੁਸੀਂ ਕੰਮ ਹੈ ਜਿਹੜਾ ਦੇਖ ਸਕਦੇ ਹੋਗੇ, ਇਸ ਤਰ੍ਹਾਂ ਵਰਕ ਕੀਤਾ ਹੋਇਆ ਬਾਜ਼ੂ ਦੇ ਉੱਪਰ। ਤੇ ਨਾਲ ਹੈਗਾ ਜੀ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਜਿਹੜਾ ਇਹ ਵਾਲਾ, ਇਹ ਲੈਸ ਨਹੀਂ ਹੈਗੀ, ਸਾਰਾ ਵਰਕ ਕੀਤਾ ਹੋਇਆ, ਆਰੀ ਦਾ ਕੰਮ ਕੀਤਾ ਹੋਇਆ ਹੈਗਾ ਸੈਂਟਰ ਦੇ ਵਿੱਚ ਤੇ ਸਾਈਡਾਂ ਤੇ ਮਤਲਬ ਸਾਰਾ ਕੰਮ ਹੈ ਜਿਹੜਾ ਉਹ ਪਫ ਦਾ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਮਿਕਸ ਜਿਹਾ ਕੰਮ ਹੈਗਾ ਜਿਹੜਾ ਕੀਤਾ ਹੋਇਆ। ਬਾਟਮ ਤੇ ਕੋਈ ਵੀ ਕੰਮ ਨਹੀਂ ਹੈਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ ਬਾਟਮ ਤੇ ਵੀ। ਤੇ ਸਿੰਪਲ ਆਪਾਂ ਇਹਦਾ ਦੁਪੱਟਾ ਹੈਗਾ ਜਿਹੜਾ ਚੈੱਕ ਦੇ ਵਿੱਚ ਹੈਗਾ ਰੈਡੀ ਕੀਤਾ ਹੈਗਾ, ਇਸ ਤਰ੍ਹਾਂ ਆਪਾਂ ਲੈਸ ਲਗਾ ਕੇ, ਠੀਕ ਹੈ ਜੀ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਰੈਡੀ ਕਰਵਾ ਲਓ, ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਕਰਵਾ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸੈਮੀ ਸਟਿਚ ਸੂਟ ਦਿਖਾਉਣੇ ਆਂਗੇ। ਤੁਸੀਂ ਆਪਣੇ ਫਿਟਿੰਗ ਦੇ ਅਕੋਰਡਿੰਗ ਇਹਨਾਂ ਨੂੰ ਸਹੀ ਕਰ ਸਕਦੇ ਹੋਗੇ ਜਾਂ ਤੁਸੀਂ ਆਪਾਂ ਤੁਹਾਨੂੰ ਕਰਵਾ ਕੇ ਦੇ ਦਾਂਗੇ, ਆਪਣਾ ਮੇਜ਼ਰਮੈਂਟ ਆ ਤੁਸੀਂ ਸਾਨੂੰ ਸੈਂਡ ਕਰ ਦਿਓ, ਠੀਕ ਹੈ ਜੀ। ਲਓ ਜੀ, ਇਹ ਆਪਾਂ ਸੈਮੀ ਸਟਿਚ ਭੈਣਾਂ ਦੀ ਡਿਮਾਂਡ ਤੇ ਇਸ ਤਰ੍ਹਾਂ ਇਹ ਸਾਰਾ ਸੂਟ ਰੈਡੀ ਹੈ। ਸਿਰਫ ਤੁਸੀਂ ਆਪਣੀ ਕੱਲੀ ਫਿਟਿੰਗ ਕਰਨੀ ਹੈ, ਆਪਣਾ ਮੇਜ਼ਰਮੈਂਟ ਭੇਜ ਦਿਓ, ਫਿਟਿੰਗ ਵੀ ਆਪਾਂ ਕਰਵਾ ਕੇ ਤੁਹਾਨੂੰ ਦੇ ਦਾਂਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਤੁਸੀਂ ਦੇਖ ਸਕਦੇ ਹੋਗੇ ਕਾਟਨ ਸਿਲਕ ਦੇ ਵਿੱਚ ਸੂਟ ਹੈਗਾ, ਰੈਡੀ ਕੀਤਾ ਹੈਗਾ ਆਪਾਂ।
ਪਿੰਕ ਕਲਰ ਦੇ ਉੱਪਰ। ਐਟ ਏ ਟਾਈਮ ਇਹ ਸੂਟ ਰੈਡੀ ਪਿਆ, ਸਟਿਚ ਵੀ ਪਿਆ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਦੁਪੱਟਾ ਰੈਡੀ ਕਰਕੇ ਆਪਣਾ ਤੁਸੀਂ ਮੇਜ਼ਰਮੈਂਟ ਭੇਜ ਕੇ ਸੂਟ ਹੈਗਾ ਲੈ ਸਕਦੇ ਹੋਗੇ। ਘੇਰਾ ਜਿਹੜਾ ਆਪਾਂ ਰੱਖਦੇ ਆਂਗੇ, ਇਹਦਾ ਮਤਲਬ 23 ਜਾਂ 24 ਹੁੰਦਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਸੈੱਟ ਕਰਵਾ ਸਕਦੇ ਹੋਗੇ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਸੈਮੀ ਸਟਿਚ ਹੈਗਾ ਤੇ ਜਲਦੀ ਜਲਦੀ ਆਪਣਾ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਤੇ ਆਲ ਓਵਰ ਸੂਟ ਹੈਗਾ ਤੇ ਬਾਟਮ ਇਹਦੀ ਇਸ ਤਰ੍ਹਾਂ ਹੈਗੀ, ਸਟ੍ਰੇਟ ਬਾਟਮ ਰਹੂਗੀ। ਆਲ ਓਵਰ ਸੂਟ ਹੈਗਾ, ਐਟ ਏ ਟਾਈਮ ਇਹ ਸੂਟ ਰੈਡੀ ਪਿਆ। ਜਿਹੜੀ ਭੈਣ ਨੂੰ ਵਧੀਆ ਲੱਗਦਾ ਹੈਗਾ, ਇਹ ਲੈ ਸਕਦੇ ਹੋਗੇ। ਇੱਕ ਹੋਰ ਆਪਾਂ ਸੈਮੀ ਸਟਿਚ ਸੂਟ ਰੈਡੀ ਕਰਵਾਇਆ ਹੈਗਾ। ਲਓ ਜੀ, ਇਹ ਵਾਲਾ ਮਲ ਕਾਟਨ ਦੇ ਵਿੱਚ ਵਿਦ ਲਾਈਨਿੰਗ, ਲਾਈਨਿੰਗ ਲੱਗੀ ਹੋਈ ਹੈ, ਪਹਿਲਾਂ ਵਾਲੇ ਤੇ ਵੀ ਲੱਗੀ ਹੋਈ ਹੈਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਸਟਾਈਲ ਵਗੈਰਾ ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਜਿੱਦਾਂ ਕਿ ਸੈਮੀ ਸਟਿਚ ਦੇ ਵਿੱਚ ਹੈ ਨਾ, ਨੈਕ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਹੈਗਾ ਜੀ ਇਸ ਤਰ੍ਹਾਂ ਚਾਕਾਂ ਤੇ ਆਪਾਂ ਲੈਸ ਵਗੈਰਾ ਲਗਾਈ ਹੈਗੀ ਤੇ ਇਸ ਤਰ੍ਹਾਂ ਆਪਾਂ ਬਾਹਾਂ ਦੇ ਉੱਪਰ ਲੈਸ ਲਗਾਈ ਹੈਗੀ। ਇਹ ਵੀ ਆਲ ਓਵਰ ਸੂਟ ਹੈਗਾ, ਸੈਮੀ ਸਟਿਚ ਹੈਗਾ। ਆਪਣਾ ਮੇਜ਼ਰਮੈਂਟ ਭੇਜ ਕੇ ਤੁਸੀਂ ਇਹ ਸੂਟ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ। ਸਟ੍ਰੇਟ ਬਾਟਮ ਰਹੂਗੀ, ਬਾਟਮ ਵੀ ਤੁਹਾਡੇ ਮੇਜ਼ਰਮੈਂਟ ਅਕੋਰਡਿੰਗ ਸਹੀ ਹੋ ਜਾਊਗੀ। ਤੇ ਇਸ ਤਰ੍ਹਾਂ ਵੀ ਤੁਸੀਂ ਕਈ ਵਾਰ ਫਿਟਿੰਗ ਇਦਾਂ ਹੁੰਦੀ ਹੈ ਹਨਾ, ਅਸੀਂ ਉਸ ਤਰ੍ਹਾਂ ਮੇਜ਼ਰਮੈਂਟ ਰਖਾਉਂਦੇ ਹਾਂ, ਜਿੱਦਾਂ ਮੇਜ਼ਰਮੈਂਟ ਆਉਂਦਾ ਉਦਾਂ ਹੀ ਸਹੀ ਆ ਜਾਂਦੀ ਹੁੰਦੀ ਹੈਗੀ। ਇਸ ਤੋਂ ਬਾਅਦ ਹੈਗਾ ਜੀ ਔਰਗੈਂਜ਼ਾ ਦਾ ਸੂਟ ਹੈਗਾ। ਮੈਂ ਤੁਹਾਨੂੰ ਇਹਦੇ ਨਾਲ ਦੇ ਕਾਫੀ ਸੂਟ ਦਿਖਾਏ ਸੀਗੇ, ਤੁਸੀਂ ਇਹਦੇ ਨਾਲ ਦੇ ਸੂਟ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਆਪਾਂ ਰਾਊਂਡ ਦੇ ਵਿੱਚ ਨੈਕ ਦਾ ਸਟਾਈਲ ਰੱਖਿਆ ਹੈਗਾ ਤੇ ਲੈਸ ਵਗੈਰਾ ਲਗਾਈ ਹੈਗੀ। ਫਰੰਟ ਬੈਕ ਚਾਕਾਂ ਤੇ ਲੈਸ ਲਗਾਈ ਹੈਗੀ। ਲੈਸ ਵੀ ਆਪਾਂ ਬਹੁਤ ਵਧੀਆ ਸਟੱਫ ਦੇ ਵਿੱਚ ਲਗਾਉਂਦੇ ਆਂਗੇ, ਕਾਟਨ ਦੇ ਵਿੱਚ। ਆਲ ਓਵਰ ਸੂਟ ਹੈਗੇ, ਇਹਦੇ ਨਾਲ ਦੇ ਸੂਟ ਅਵੇਲੇਬਲ ਹੈਗੇ ਨੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਇਹਨਾਂ ਨੂੰ ਤੁਸੀਂ ਕੋਈ ਵੀ ਫੈਬਰਿਕ, ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਭੇਜ ਕੇ ਇਸ ਤਰ੍ਹਾਂ ਸੂਟ ਨੇਗੇ ਵਰਕ ਵਾਲੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਸੈਮੀ ਸਟਿਚ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜਿੱਦਾਂ ਜਿੱਦਾਂ ਭੈਣਾਂ ਨੂੰ ਪਸੰਦ ਆਉਂਦੇ ਗਏ ਹਨਾ, ਤੁਸੀਂ ਉਦਾਂ ਉਦਾਂ ਆਪਣੇ ਸੂਟ ਲੈ ਸਕਦੇ ਹੋਗੇ। ਤੇ ਬਿਲਕੁਲ ਨਿਊ ਸੂਟ ਨੇਗੇ, ਕੋਈ ਮੈਂ ਇਹਨਾਂ ਦੀ ਡੈਮੋ ਵੀ ਨਹੀਂ ਦਿੱਤੀ। ਸੈਮੀ ਸਟਿਚ ਸੂਟ ਇਹ ਤਾਂ ਹੀ ਕਰਵਾਏ ਨੇ। ਆਪਣਾ ਮੇਜ਼ਰਮੈਂਟ ਭੇਜ ਕੇ ਹਨਾ ਤੁਸੀਂ ਮੈਨੂੰ ਆਪਣੇ ਸੂਟ ਇਹ ਲੈ ਸਕਦੇ ਹੋ। ਦੁਪੱਟਾ ਕਹੋਗੇ, ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ, ਕਿਉਂਕਿ ਸਿਲਾਈ ਹਨਾ ਥੋੜ੍ਹਾ ਜਿਹਾ ਟਾਈਮ ਲੱਗਦਾ ਸੀਗਾ ਵਿੱਚ ਕੁਛ ਕੁ ਹਨਾ। ਕਾਫੀ ਭੈਣਾਂ ਕਹਿੰਦੇ ਸਾਨੂੰ ਜਲਦੀ ਸੂਟ ਚਾਹੀਦੇ ਨੇ, ਤੁਸੀਂ ਆਪਣੇ ਅਕੋਰਡਿੰਗ ਸੂਟ ਨੇਗੇ ਜਿਹੜੇ ਰੈਡੀ ਕਰ ਦਿਓ। ਵਿੱਚ ਮੈਂ ਸੋਚਿਆ ਵੀ ਆਪਾਂ 5-7 ਪੀਸ ਨੇਗੇ ਸੈਮੀ ਸਟਿਚ ਦੇ ਸੂਟ ਰੈਡੀ ਕਰਕੇ ਰੱਖਿਆ ਕਰਾਂਗੇ। ਜਿੱਦਾਂ ਕਿ ਅੱਜ ਤੁਸੀਂ ਆਰਡਰ ਦਿੱਤਾ, ਜੇ ਵਿਦਆਊਟ ਦੁਪੱਟਾ ਮੰਗਵਾਉਂਦੇ ਹੋ, ਕੱਲ੍ਹ ਨੂੰ ਤੁਹਾਡਾ ਕੋਰੀਅਰ ਲੱਗ ਜੂਗਾ ਜਦੋਂ ਤੁਹਾਡੀ ਪੇਮੈਂਟ ਆ ਜੂਗੀ। ਤੇ ਜੇ ਹਨਾ ਦੁਪੱਟਾ ਰੈਡੀ ਕਰਵਾਉਂਗੇ ਤਾਂ ਇੱਕ ਦੋ ਦਿਨ ਸਾਨੂੰ ਚਾਹੀਦੇ ਹੁੰਦੇ ਨੇ, ਕਿਉਂਕਿ ਫਿਰ ਲੈਸ ਵਗੈਰਾ ਵੀ ਲਗਾਉਣੀ ਹੁੰਦੀ ਹੈ, ਤਾਂ ਕਰਕੇ ਟਾਈਮ ਲੱਗ ਜਾਂਦਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਸ ਭੈਣ ਨੇ ਵੀ ਸੂਟ ਵਗੈਰਾ ਰੈਡੀ ਕਰਵਾਉਣੇ ਹੁੰਦੇ ਨੇ, ਤੁਹਾਨੂੰ ਠੀਕ ਪ੍ਰਾਈਸ ਦੇ ਉੱਪਰ ਆਪਾਂ ਸੂਟ ਨੇਗੇ ਰੈਡੀ ਕਰਕੇ ਦਵਾਂਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।